Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਸੈਂਤੀ ਤੋਂ ਲੈ ਕੇ ਚਾਰ ਸੌ ਅਠੱਤੀ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ ਅਪਰੰਪਰੋ ਤਾਰੇ ਰਾਮ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਮੇਰਾ ਮਨ ਕਹਿੰਦੇ ਉਸ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ। ਉਹ ਪਰਮਾਤਮਾ ਜੋ ਮੇਰਾ ਸੱਚਾ ਸਾਹਿਬ ਹੈ, ਸਦਾ ਰਹਿਣ ਵਾਲਾ ਹੈ, ਜੋ ਜੁਗਾਂ ਜੁਗਾਂ ਤੋਂ ਹੈ, ਜੁਗਾਂ ਜੁਗਾਂਤਰਾਂ ਤੋਂ ਤੁਰਿਆ ਆ ਰਿਹਾ ਹੈ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਸਾਨੂੰ ਉਸ ਰਾਮ ਦਾ ਹੀ ਆਸਰਾ ਹੈ। ਅਗੰਮ ਅਗੋਚਰ ਅਪਰ ਅਪਾਰਾ ਪਾਰ ਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਵੀ ਹੋਸੀ ਅਵਰ ਝੂਠਾ ਸਭ ਮਾਨੋ। ਕਹਿੰਦੇ ਉਹ ਪਰਮੇਸ਼ਰ ਜਿਹਦੇ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ, ਜਿਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਜੋ ਕਹਿੰਦੇ ਸਾਡੀ ਪਹੁੰਚ ਤੋਂ ਪਾ ਬਾਹਰ ਹੈ, ਪਰ ਸਾਡੇ ਸਭ ਤੋਂ ਵੱਡਾ ਹੈ, ਸਭ ਤੋਂ ਪ੍ਰਧਾਨ ਹੈ। ਕਹਿੰਦੇ ਜੁਗਾਂ ਜੁਗਾਂਤਰਾਂ ਤੋਂ ਤੁਰਿਆ ਆ ਰਿਹਾ ਹੈ, ਅੱਜ ਵੀ ਹੈ, ਕੱਲ੍ਹ ਵੀ ਹੋਊਗਾ। ਉਹਦੇ ਤੋਂ ਬਿਨਾਂ ਬਾਕੀ ਸਭ ਚੀਜ਼ਾਂ ਨਾਸ਼ਵਾਨ ਹਨ। ਜਿਹੜਾ ਬਹੁਤ ਦਫਾ ਤੇ ਸੰਗਤ ਜੀ ਅਗੋਚਰ ਸ਼ਬਦ ਆਉਂਦਾ, ਅਗੋਚਰ ਹੁੰਦਾ ਵੀ ਜਿਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ। ਗਿਆਨ ਇੰਦਰੀਆਂ ਦੀ ਪਹੁੰਚ ਇਸ ਤਰ੍ਹਾਂ ਕਿ ਜਦੋਂ ਕਿਸੇ ਨੂੰ ਉਹ ਅਨੁਭਵ ਵੀ ਹੋਣਾ ਨਾ, ਉਹ ਮਨ ਦੀ ਅੱਖ ਨਾਲ ਅਨੁਭਵ ਹੋਣਾ, ਗਿਆਨ ਇੰਦਰੀਆਂ ਦੀ ਪਹੁੰਚ ਵਿੱਚ ਨਹੀਂ ਉਹ ਆਉਂਦਾ ਹੈਗਾ, ਅਦ੍ਰਿਸ਼ਟ ਹੈ। Waheguru Ji, Waheguru Ji. ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਕਹਿੰਦੇ ਜੀਵ ਧਾਰਮਿਕ ਗ੍ਰੰਥ ਪੜ੍ਹਦਾ ਹੈ, ਪਰ ਕਹਿੰਦੇ ਫਿਰ ਵੀ ਇਹਨੂੰ ਕਿ ਅਸਲੀ ਧਰਮ ਕੀ ਹੈ ਜ਼ਿੰਦਗੀ ਦਾ, ਮੁਕਤੀ ਕਿਵੇਂ ਪਾਈ ਜਾ ਸਕਦੀ ਹੈ, ਇਹਨਾਂ ਚੀਜ਼ਾਂ ਬਾਰੇ ਕਹਿੰਦੇ ਇਹਨੂੰ ਜਾਣਕਾਰੀ ਨਹੀਂ ਹੈ ਜੀਵ ਨੂੰ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸ਼ਬਦ ਰਾਹੀਂ ਉਸ ਪਰਮਾਤਮਾ ਦੇ ਨਾਲ ਪਹਿਚਾਣ ਕਰ ਲੈਂਦਾ, ਉਹ ਕਹਿੰਦੇ ਦਿਨ ਰਾਤ ਉਹਦਾ ਨਾਮ ਧਿਆਉਂਦਾ।
ਮੇਰਾ ਮਨੋ ਮੇਰਾ ਮਨ ਮਾਨਿਆ ਨਾਮ ਸਖਾਈ RAM, ਹਉਮੈ ਮਮਤਾ ਮਾਇਆ ਸੰਗ ਨ ਜਾਈ RAM। ਕਹਿੰਦੇ ਮੇਰਾ ਮਨ ਉਸ ਨਾਮ ਦੇ ਵਿੱਚ ਮੰਨ ਗਿਆ, ਪਤੀਜ ਗਿਆ ਪਰਮਾਤਮਾ ਦੇ ਨਾਮ ਦੇ ਵਿੱਚ, ਜਿਹੜਾ ਸਦਾ ਦਾ ਸਾਥੀ ਹੈ। ਬਾਕੀ ਕਹਿੰਦੇ ਜਿਹੜਾ ਹੰਕਾਰ ਆ, ਸੰਸਾਰ ਦਾ ਮੋਹ ਆ, ਇਹ ਕੁਛ ਵੀ ਨਾਲ ਨਹੀਂ ਜਾਂਦਾ ਹੈ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੈ ਵਿਚਾਰੇ। ਕਹਿੰਦੇ ਬਾਕੀ ਸਾਕ ਸੰਬੰਧੀ ਮਾਤਾ ਪਿਤਾ ਭਾਈ ਪੁੱਤਰ ਇਸਤਰੀ ਹੋਰ ਚਤੁਰਾਈਆਂ ਕੁਛ ਕਹਿੰਦੇ ਨਾਲ ਨਹੀਂ ਜਾਂਦਾ ਹੈਗਾ। ਫਿਰ ਕਹਿੰਦੇ ਉਸ ਜੀਵ ਨੇ ਜਿਹਨੂੰ ਇਹ ਸਮਝ ਲੱਗ ਗਈ ਆ, ਉਹਨੇ ਕਹਿੰਦੇ ਸਾਇਰ ਕੀ ਪੁੱਤਰੀ ਮਾਇਆ, ਮਾਇਆ ਨੂੰ ਕਹਿੰਦੇ ਉਹਨੇ ਤਿਆਗ ਦਿੱਤਾ, ਮਾਇਆ ਕਹਿੰਦੇ ਉਹਦੇ ਚਰਨਾਂ 'ਚ ਰਹਿੰਦੀ ਆ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਨਾਨਕ ਹਰ ਕੀ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਕਹਿੰਦੇ ਪਰਮੇਸ਼ਰ ਦਾ ਇੱਕ ਅਚਰਜ ਹੈ, ਕਹਿੰਦੇ ਉਹ ਇਹ ਕਹਿੰਦੇ ਵੀ ਜਿਸ ਜੀਵ ਨੂੰ ਉਹਦੇ ਨਾਲ ਜਾਣ ਪਹਿਚਾਣ ਹੋ ਜਾਂਦੀ ਆ, ਉਹ ਉਸ ਪਰਮੇਸ਼ਰ ਨੂੰ ਹਰ ਇੱਕ ਜਗ੍ਹਾ ਤੇ ਵਿਆਪਕ ਦੇਖ ਲੈਂਦਾ। ਫਿਰ ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਦੀ ਭਗਤੀ ਕਰਨੀ ਕਦੇ ਨਾ ਛੱਡੋ। ਜੋ ਹੋ ਰਿਹਾ ਕਹਿੰਦੇ ਸਭ ਕੁਛ ਉਹਦੀ ਰਜ਼ਾ ਵਿੱਚ ਆਪਣੇ ਆਪ ਹੋ ਜਿਹਾ ਹੋ ਰਿਹਾ ਜਗਤ ਦੇ ਵਿੱਚ, ਬਸ ਆਪਾਂ ਉਹਦਾ ਨਾਮ ਜਪੀਏ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ RAM। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ RAM। ਕਹਿੰਦੇ ਹੇ ਮੇਰੇ ਮਨ, ਜੇ ਉਸ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਸੰਭਾਲ ਕੇ ਰੱਖੇਗਾ ਤਾਂ ਪਵਿੱਤਰ ਹੋਇਆ ਰਹੇਗਾ। ਇਸ ਤਰ੍ਹਾਂ ਜਿਹੜੇ ਤੇਰੇ ਔਗਣ ਨੇ ਖਤਮ ਹੋਣਗੇ ਤੇ ਗੁਣਾਂ ਨੂੰ ਸੰਗ੍ਰਹਿ ਕਰੇਗਾ ਤੂੰ। ਅਵਗਣ ਪਰਹਰ ਕਰਨੀ ਸਾਰੀ, ਦਰ ਸੱਚੈ ਸਚਿਆਰੋ। ਆਵਣ ਜਾਵਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਜਿਹੜੇ ਜੀਵ ਫਿਰ ਕਹਿੰਦੇ ਆਪਣੇ ਔਗਣ ਖਤਮ ਕਰ ਲੈਂਦੇ ਨੇ, ਉਹ ਫਿਰ ਪਰਮੇਸ਼ਰ ਦੇ ਦਰ ਤੇ ਸੱਚੇ ਕਹਿੰਦੇ ਕੱਢੇ ਜਾਂਦੇ ਨੇ, ਸੱਚੇ ਹੁੰਦੇ ਨੇ ਸੱਚੇ ਦੇ ਦਰ ਤੇ। ਫਿਰ ਕਹਿੰਦੇ ਉਹ ਜੀਵ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿ ਕੇ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੇ ਨੇ, ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ। ਕਹਿੰਦੇ ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਮੇਰਾ ਸੱਜਣ ਆ, ਤੂੰ ਹੀ ਮੇਰਾ ਮਿੱਤਰ ਆ ਤੇ ਤੂੰ ਸਿਆਣਾ, ਕਹਿੰਦੇ ਤੂੰ ਸਾਡੇ ਸਭ ਦਿਲ ਦੀ ਅੰਦਰ ਦੀ ਜਾਣਨ ਵਾਲਾ ਹੈ। ਹੇ ਮੇਰੇ ਮਿੱਤਰ, ਜਿਹੜੇ ਸੱਚੇ ਨੇ ਫਿਰ ਉਹਨਾਂ ਨੂੰ ਵਡਿਆਈ ਮਿਲਦੀ ਆ। ਕਹਿੰਦੇ ਜਿਸ ਜੀਵ ਨੇ ਗੁਰੂ ਦੇ ਰਾਹੀਂ ਇਹ ਬੁੱਧੀ ਪਾ ਲਈ ਆ ਕਿ ਸੱਚ ਨੂੰ ਵਡਿਆਈ ਮਿਲਦੀ ਆ, ਉਹਦੇ ਅੰਦਰ ਕਹਿੰਦੇ ਪਰਮਾਤਮਾ ਦਾ ਨਾਮ ਰਤਨ ਪ੍ਰਗਟ ਹੋ ਗਿਆ। ਸੱਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ, ਮਨ ਤਨ ਰਵ ਰਹਿਆ ਜਗ ਜੀਵਨੋ ਦਾਤਾ ਰਾਮ। ਕਹਿੰਦੇ ਜਿਸ ਜੀਵ ਨੇ ਗੁਰੂ ਰਾਹੀਂ ਦਿੱਤਾ ਹੋਇਆ ਸੂਝ ਦਾ ਸੁਰਮਾ ਪਾ ਲਿਆ, ਉਹਨੇ ਕਹਿੰਦੇ ਉਹ ਪਰਮੇਸ਼ਰ ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਉਹਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਉਹਦੇ ਕਹਿੰਦੇ ਮਨ ਵਿੱਚ ਵੀ ਤੇ ਤਨ ਵਿੱਚ ਵੀ ਉਹ ਪਰਮੇਸ਼ਰ ਪ੍ਰਗਟ ਹੋ ਗਿਆ ਜਿਹੜਾ ਹਰ ਇੱਕ ਜਗ੍ਹਾ ਤੇ ਹੈ, ਕਹਿੰਦੇ ਜੋ ਦਾਤਾਂ ਦੇਣ ਵਾਲਾ ਹੈ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮੇਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਕਹਿੰਦੇ ਉਹ ਜਗ ਜਗਤ ਦਾ ਦਾਤਾ, ਕਹਿੰਦੇ ਜਦੋਂ ਕਹਿੰਦੇ ਮਨ ਨੂੰ ਪਿਆਰਾ ਲੱਗਣ ਲੱਗ ਜਾਂਦਾ, ਫਿਰ ਸਹਿਜ ਵਿੱਚ ਟਿਕਿਆ ਉਹ ਮਿਲ ਜਾਂਦਾ। ਕਹਿੰਦੇ ਮਿਲਦਾ ਕਿਵੇਂ ਆ? ਕਹਿੰਦੇ ਜਦੋਂ ਕਹਿੰਦੇ ਉਸ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ ਤੇ ਜੀਵ ਸਾਧ ਸੰਗਤ ਦੇ ਵਿੱਚ ਉਹਦਾ ਨਾਮ ਜਪਦਾ, ਫਿਰ ਉਹਨੂੰ ਬੜਾ ਸੁੱਖ ਮਿਲਦਾ। ਹਰ ਕੀ ਭਗਤ ਰਤੇ ਬੈਰਾਗੀ, ਚੂਕੈ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੀ ਭਗਤੀ ਵਿੱਚ ਲੱਗੇ ਨੇ, ਉਹ ਕਹਿੰਦੇ ਬੈਰਾਗ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਜਿਹੜੀ ਹੈਗੀ ਆ ਸੰਸਾਰ ਦਾ ਜਿਹੜਾ ਮੋਹ ਆ ਉਹ ਖਤਮ ਹੋ ਜਾਂਦਾ। ਉਹਨਾਂ ਦੇ ਕਹਿੰਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ, ਪਰਮੇਸ਼ਰ ਦੇ ਰੰਗ ਵਿੱਚ ਰੰਗੇ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਸੰਸਾਰਕ ਮੋਹ ਤੋਂ, ਸੰਸਾਰਕ ਪਦਾਰਥਾਂ ਤੋਂ ਉਦਾਸ ਹੋ ਜਾਂਦੇ ਨੇ। ਪਰ ਕਹਿੰਦੇ ਇਸ ਤਰ੍ਹਾਂ ਦੇ ਬਹੁਤ ਵਿਰਲੇ ਦਾਸ ਨੇ, ਵਿਰਲੇ ਦਾਸ ਨੇ ਉਸ ਪਰਮੇਸ਼ਰ ਦੇ ਜਿਨ੍ਹਾਂ ਨੂੰ ਇਹ ਉਪਰਾਮਤਾ ਆ ਜਾਂਦੀ ਹੈ ਸੰਸਾਰ ਵੱਲੋਂ।
Waheguru Ji, Waheguru Ji. ਰਾਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਦੇ ਵਿੱਚ ਘਰ ਦੂਜੇ ਵਿੱਚ ਸ਼ੁਰੂ ਹੋਈ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈਂ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਓ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਓ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਸਨ ਦੁਨੀਆ ਦੀ ਸੰਸਾਰ ਦੀ ਰਚਨਾ ਕਰਨ ਵਾਲੇ ਸਿਰਜਣਹਾਰ ਜੀ, ਸਦਾ ਰਹਿਣ ਵਾਲੇ ਪਰਮੇਸ਼ਰ ਜੀ, ਜਿੱਥੇ ਵੀ ਮੈਂ ਜਾਨਾ ਤੁਸੀਂ ਹਰ ਇੱਕ ਜਗ੍ਹਾ ਤੇ ਵਿਆਪਕ ਹੋ। ਤੁਸੀਂ ਸਾਨੂੰ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ। ਤੁਸੀਂ ਹੀ ਸਾਡੇ ਲੇਖ ਸਾਡੇ ਕਰਮਾਂ ਦੇ ਅਨੁਸਾਰ ਲਿਖੇ ਨੇ ਤੇ ਤੁਸੀਂ ਸਾਡੇ ਦੁੱਖਾਂ ਦਾ ਨਾਸ਼ ਕਰਨ ਵਾਲੇ ਹੋ। ਦੂਖ ਵਿਸਾਰਨ ਸੁਆਮੀ ਕੀਤਾ ਜਾ ਕਾ ਹੋਵੈ, ਕੋਟ ਕੁਟੰਤਰ ਪਾਪਾਂ ਕੇਰੇ ਏਕ ਘੜੀ ਮਹਿ ਖੋਵੈ। ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਦੁੱਖਾਂ ਦਾ ਨਾਸ਼ ਕਰਦਾ ਹੈ, ਸਭ ਕੁਝ ਉਹਦਾ ਕੀਤਾ ਹੋ ਰਿਹਾ ਹੈ। ਕਹਿੰਦੇ ਜੇ ਅਸੀਂ ਉਹਦਾ ਨਾਮ ਜਪਦੇ ਹਾਂ ਨਾ, ਕਹਿੰਦੇ ਸਾਡੇ ਕਰੋੜਾਂ ਕਰੋੜਾਂ ਪਾਪ ਇੱਕ ਪਲ ਵਿੱਚ ਖਤਮ ਹੋ ਜਾਂਦੇ ਨੇ ਉਹਦੀ ਰਹਿਮਤ ਨਾਲ। ਹੰਸ ਸੇ ਹੰਸਾ ਬੱਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਓ। ਤੂੰ ਸਭਨੀ ਥਾਈਂ ਜਿੱਥੇ ਹੋ ਜਾਈ, ਸਾਚਾ ਸਿਰਜਣਹਾਰ ਜੀਓ। ਕਹਿੰਦੇ ਉਹ ਪਰਮੇਸ਼ਰ ਜਿੱਥੇ ਵੀ ਮੈਂ ਜਾਨਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਜਿਸ ਨੇ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਹ ਪਰਮੇਸ਼ਰ ਕਹਿੰਦੇ ਹਰ ਇੱਕ ਦੇ ਅੰਦਰ ਦੀ ਜਾਣਨ ਵਾਲਾ ਹੈ। ਜਿਸ ਤਰ੍ਹਾਂ ਕਹਿੰਦੇ ਕਿਸੇ ਸੰਸਾਰਕ ਜੀਵ ਨੂੰ ਤੇ ਇਸ ਗੱਲ ਦਾ ਭੁਲੇਖਾ ਲੱਗ ਜਾਂਦਾ ਵੀ ਇਹ ਹੰਸ ਆ ਕਿ ਇਹ ਬਗਲਾ, ਪਰ ਉਸ ਪਰਮੇਸ਼ਰ ਨੂੰ ਇਸ ਗੱਲ ਦਾ ਭੁਲੇਖਾ ਨਹੀਂ ਲੱਗਦਾ। ਉਹ ਹੰਸ ਨੂੰ ਹੰਸ ਹੀ ਪਹਿਚਾਣਦਾ ਤੇ ਬਗਲੇ ਨੂੰ ਬਗਲਾ ਹੀ ਪਹਿਚਾਣਦਾ, ਕਿਉਂਕਿ ਉਹ ਸਭ ਦੇ ਅੰਦਰ ਦੀ ਜਾਣਦਾ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਓ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬਹੂ ਨ ਆਵੈ ਹਾਰ ਜੀਓ।
ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਧਿਆਇਆ ਹੈ, ਇਕਾਗਰ ਚਿੱਤ ਹੋ ਕੇ ਧਿਆਇਆ ਹੈ, ਉਹਨਾਂ ਨੇ ਸੁੱਖ ਪਾਇਆ ਹੈ ਕਹਿੰਦੇ। ਪਰ ਇਸ ਤਰ੍ਹਾਂ ਦੇ ਜੀਵ ਵਿਰਲੇ ਕੋਟਨ ਮੇ ਏਕ। ਉਹਨਾਂ ਦੇ ਫਿਰ ਕਹਿੰਦੇ ਜਮ ਨੇੜੇ ਨਹੀਂ ਆਉਂਦਾ, ਆਤਮਿਕ ਮੌਤ ਨੇੜੇ ਨਹੀਂ ਆਉਂਦੀ। ਉਹ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਨੇ, ਉਹ ਕਦੇ ਆਪਣੇ ਜੀਵਨ ਨੂੰ ਹਾਰ ਕੇ ਨਹੀਂ ਜਾਂਦੇ। ਤੇ ਕਬੂ ਨ ਹਾਰੈ ਹਰ ਹਰ ਗੁਣ ਸਾਰੈ, ਤਿਨ ਜਮ ਨੇੜ ਨ ਆਵੈ। ਜੰਮਣ ਮਰਨ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਕਹਿੰਦੇ ਜੋ ਪਰਮੇਸ਼ਰ ਦੇ ਗੁਣਾਂ ਦੀ ਸਿਫਤ ਕਰਦੇ ਨੇ, ਸਿਫਤ ਸਲਾਹ ਕਰਦੇ ਨੇ, ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁਕਦੀ। ਜੋ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹਨਾਂ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ੍ਹਾਂ ਨੇ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਉਹਦਾ ਪ੍ਰੇਮ ਰਸ ਪਾਇਆ, ਤੇ ਫਿਰ ਪ੍ਰੇਮ ਰਸ ਤੋਂ ਬਾਅਦ ਫਲ ਨਾਮ ਰਸ ਪਾਇਆ। ਕਹਿੰਦੇ ਉਹ ਹਮੇਸ਼ਾ ਆਪਣੇ ਹਿਰਦੇ ਵਿੱਚ ਉਹਦੇ ਨਾਮ ਨੂੰ ਟਿਕਾ ਕੇ ਰੱਖਦੇ ਨੇ। ਜਿਨ੍ਹਾਂ ਨੇ ਕਹਿੰਦੇ ਇਕਾਗਰ ਚਿੱਤ ਹੋ ਕੇ ਉਹਦਾ ਨਾਮ ਧਿਆਇਆ, ਉਹਨਾਂ ਨੇ ਸੁੱਖ ਪਾਇਆ, ਪਰ ਵਿਰਲੇ ਨੇ, ਕੋਈ ਕੋਈ ਨੇ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਤਾ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਣ ਜੀਉ। ਕਹਿੰਦੇ ਉਸ ਪਰਮੇਸ਼ਰ ਤੋਂ ਮੈਂ ਸਦਕੇ ਹਾਂ ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਆ, ਫਿਰ ਸਾਰੇ ਜੀਵਾਂ ਨੂੰ ਅਲੱਗ-ਅਲੱਗ ਕੰਮਾਂ ਕਾਜਾਂ 'ਚ ਲਾਇਆ ਹੈ। ਕਹਿੰਦੇ ਜਦੋਂ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਆ, ਫਿਰ ਜੀਵਨ 'ਚ ਲਾਹਾ ਮਿਲਦਾ, ਜੀਵਨ ਦਾ ਜੀਵਨ ਨੂੰ ਕਹਿੰਦੇ ਫਿਰ ਸਫਲ ਬਣਾ ਕੇ ਜਾਂਦੇ ਆ, ਫਿਰ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੇ ਆ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਪਛਾਣੈ। ਉਹ ਨਵ ਨਿਧ ਪਾਵੈ ਗੁਰਮਤਿ ਹਰ ਧਿਆਵੈ, ਨਿਤ ਹਰ ਗੁਣ ਆਖ ਵਖਾਣੈ। ਕਹਿੰਦੇ ਉਹੀ ਜੀਵ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਆਦਰ ਪਾਉਂਦੇ ਨੇ, ਜਿਹੜੇ ਉਸ ਪਰਮੇਸ਼ਰ ਦੇ ਨਾਲ, ਇੱਕ ਪਰਮੇਸ਼ਰ ਦੇ ਨਾਲ ਜਾਣ ਪਛਾਣ ਪਾ ਲੈਂਦੇ ਨੇ। ਉਹ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਉਸ ਪਰਮੇਸ਼ਰ ਦਾ ਨਾਮ ਹਰ ਰੋਜ਼ ਧਿਆਉਂਦੇ ਨੇ, ਉਹਦੇ ਗੁਣਾਂ ਦੀ ਵਿਚਾਰ ਕਰਦੇ ਨੇ। ਇਸ ਤਰ੍ਹਾਂ ਉਹ ਸੰਸਾਰ ਦੀਆਂ ਨੌ ਨਿਧੀਆਂ ਪਾ ਲੈਂਦੇ ਨੇ। ਪਰਮੇਸ਼ਰ ਦਾ ਜਿਹਨੇ ਨਾਮ ਪਾ ਲਿਆ, ਉਹਨੂੰ ਸੰਸਾਰ ਦੇ ਸਾਰੇ ਖਜ਼ਾਨੇ ਮਿਲ ਗਏ।
ਅਹਨਸ ਨਾਮ ਤਿਸੇ ਕਾ ਲੀਜੈ, ਹਰ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਹਉ ਤਿਸੈ ਵਿਟੋਂ ਕੁਰਬਾਨ ਜੀਉ। ਕਹਿੰਦੇ ਦਿਨ ਰਾਤ ਉਸ ਪਰਮੇਸ਼ਰ ਦਾ ਹੀ ਨਾਮ ਧਿਆਉਣਾ ਚਾਹੀਦਾ ਜੋ ਸਭ ਤੋਂ ਵੱਡਾ, ਸਾਡੇ ਸਭ ਦੇ ਉੱਪਰ ਪ੍ਰਧਾਨ ਹੈ, ਕਹਿੰਦੇ ਸਭ ਤੋਂ ਉੱਤਮ ਪੁਰਖ ਹੈ। ਕਹਿੰਦੇ ਉਹ ਪਰਮੇਸ਼ਰ ਕਹਿੰਦੇ ਜਿਹਨੇ ਸੰਸਾਰ ਦੀ ਰਚਨਾ ਕੀਤੀ ਆ, ਜੀਵਾਂ ਨੂੰ ਅਲੱਗ-ਅਲੱਗ ਧੰਦਿਆਂ ਚ ਲਾਇਆ, ਕਹਿੰਦੇ ਮੈਂ ਉਹ ਤੋਂ ਸਦਕੇ ਜਾਂਦਾ ਹਾਂ। ਨਾਮ ਲੈਣ ਸੇ ਸੋਹੇ, ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਤਿਨ ਫਲ ਤੋਟ ਨ ਆਵੈ, ਜਾ ਤਿਸ ਪਾਵੈ, ਜੇ ਜੁਗ ਕੇਤੇ ਜਾਹੇ ਜੀਉ। ਜਿਹੜੇ ਜੀਵ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਸੁੱਖ ਰੂਪੀ ਫਲ ਪਾਉਂਦੇ ਨੇ। ਫਿਰ ਕਹਿੰਦੇ ਉਹ ਆਦਰ ਵੀ ਪਾਉਂਦੇ ਨੇ ਤੇ ਇਹ ਆਪਣਾ ਜਿਹੜਾ ਮਨੁੱਖਾ ਜੀਵਨ ਆ ਇਹਨੂੰ ਸਫਲ ਕਰ ਲੈਂਦੇ ਨੇ। ਉਹਨਾਂ ਨੂੰ ਜਿਹੜੇ ਕਹਿੰਦੇ ਇਹ ਪਰਮੇਸ਼ਰ ਦਾ ਨਾਮ ਰੂਪੀ ਫਲ ਮਿਲਿਆ, ਇਹਦੇ ਰਾਹੀਂ ਉਹਨਾਂ ਨੂੰ ਜਿਹੜਾ ਆਤਮਿਕ ਸੁੱਖ ਮਿਲਿਆ, ਇਹ ਫਿਰ ਕਦੇ ਜੁਗਾਂ ਜੁਗਾਂਤਰਾਂ ਤੱਕ ਨਹੀਂ ਖਤਮ ਹੁੰਦਾ, ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਟਿਕ ਜਾਂਦਾ। ਜੇ ਜੁਗ ਕੇਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੈ, ਤਿਨ ਜਰਾ ਨ ਮਰਨਾ ਨਰਕ ਨ ਪਰਣਾ, ਜੋ ਹਰ ਨਾਮ ਧਿਆਵੈ। ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਰੂਪੀ ਫਲ ਪਾਇਆ ਨਾ, ਇਹਦਾ ਸੁੱਖ ਜੁਗਾਂ ਜੁਗਾਂਤਰਾਂ ਤੱਕ ਖਤਮ ਨਹੀਂ ਆਉਂਦਾ, ਇਹਦੇ ਵਿੱਚ ਕਦੇ ਘਾਟਾ ਨਹੀਂ ਪੈਂਦਾ। ਉਹਨਾਂ ਦਾ ਕਹਿੰਦਾ ਜਿਹੜਾ ਇਹ ਆਤਮਿਕ ਸੁੱਖ ਆ ਇਹ ਖਤਮ ਨਹੀਂ ਹੁੰਦਾ ਤੇ ਇਹ ਜੰਮਦਾ ਮਰਦਾ ਨਹੀਂ ਹੈਗਾ। ਜਿਹੜਾ ਉਹਨਾਂ ਦਾ ਆਤਮਿਕ ਸੁੱਖ ਆ ਹਮੇਸ਼ਾ ਬਣਿਆ ਰਹਿੰਦਾ, ਕਿਉਂਕਿ ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਉਹ ਕਦੇ ਨਰਕ ਵਿੱਚ ਨਹੀਂ ਪੈਂਦੇ ਜੋ ਉਸ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ। ਹਰ ਹਰ ਕਰੈ ਸੇ ਸੂਖੈ ਨਾਹੀ, ਨਾਨਕ ਪੀੜ ਨ ਖਾਹੇ ਜੀਉ। ਨਾਮ ਲੈਣ ਸੇ ਸੋਹੇ, ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਉਸ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹਨਾਂ ਦਾ ਆਤਮਿਕ ਜੀਵਨ ਕਦੇ ਸੁੱਕਦਾ ਨੀਗਾ, ਉਹ ਕਦੇ ਵਿਕਾਰਾਂ ਦੀ ਪੀੜ ਨਹੀਂ ਸਹਿੰਦੇ ਹੈਗੇ। ਜਿਹੜੇ ਨਾਮ ਲੈਂਦੇ ਨੇ ਉਹ ਸੁਖੀ ਰਹਿੰਦੇ ਨੇ, ਔਰ ਜਿਹੜਾ ਉਹਨਾਂ ਦਾ ਇਹ ਸੁੱਖ ਫਲ ਆ ਕਦੇ ਖਤਮ ਨਹੀਂ ਹੁੰਦਾ। ਇਹਦੇ ਸਦਕਾ ਉਹ ਮਾਣ ਇੱਜ਼ਤ ਪਾਉਂਦੇ ਨੇ ਤੇ ਜਿਹੜਾ ਆਪਣਾ ਇਹ ਮਨੁੱਖਾ ਜੀਵਨ ਆ ਇਹਨੂੰ ਜਿੱਤ ਕੇ ਜਾਂਦੇ ਨੇ, ਮਨੁੱਖਾ ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਨੇ, ਜੀਵਨ ਦਾ ਮਨੋਰਥ ਸਫਲ ਕਰਕੇ ਜਾਂਦੇ ਨੇ ਜਿਹੜੇ ਉਹਦਾ ਨਾਮ ਧਿਆਉਂਦੇ ਨੇ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।